ਤ੍ਰਿਆ ਚਰਿੱਤਰ ਦੀ ਗੱਲ ਕਰਦੇ ਆ ਤੇ ਲੋਕੀ ਕਹਿੰਦੇ ਅਸ਼ਲੀਲ ਗੱਲਾਂ, ਗੁਰੂ ਸਾਹਿਬ ਇੰਨੀ ਅਸ਼ਲੀਲ ਗੱਲ ਨਹੀਂ ਲਿਖ ਸਕਦੇ। ਇੱਥੇ ਤੱਕ ਕਿ ਜੇ ਕਨਫਲਿਕਟ ਹੁੰਦਾ, ਮੈਂ ਜ਼ਰੂਰ ਉਸ ਗੱਲ ਤੇ ਹਜੇ ਨਹੀਂ ਆਉਣਾ ਚਾਹਾਂਗਾ, ਪਰ ਇੱਕ ਗੱਲ ਇਹ ਵੀ ਆਉਂਦੀ ਆ ਵੀ ਜਦੋਂ ਅੰਮ੍ਰਿਤਪਾਲ ਮਹਿਰੋਂ ਕੰਚਨ ਕੁਮਾਰੀ ਦਾ ਕਿਤੇ ਨਾ ਕਿਤੇ ਜਿਹੜਾ ਕਤਲ ਹੁੰਦਾ, ਤੇ ਲੋਕੀ ਕਹਿੰਦੇ ਆ ਜੇ ਤੁਸੀਂ ਰੋਕਣਾ ਹੀ ਆ, ਅਸ਼ਲੀਲਤਾ ਨੂੰ ਰੋਕਣਾ ਹੀ ਆ, ਤਾਂ ਦਸਮ ਗ੍ਰੰਥ 'ਚ ਜੋ ਇਹ ਸਭ ਕੁਝ ਲਿਖਿਆ ਉਹਨੂੰ ਰੋਕ ਕੇ ਦਿਖਾਓ। ਇਹ ਲੋਕ ਕਮੈਂਟ ਕਰ ਰਹੇ ਸੀ, ਇਹ ਕਮੈਂਟ ਦਾ ਮੈਂ ਤੁਹਾਡੇ ਨਾਲ ਸਵਾਲ ਰੱਖਿਆ।
ਦੇਖੋ ਕੁਮਰਜੋਤ ਜੀ, ਗੱਲ ਇਹ ਹੈ ਵੀ ਜਿਹੜਾ ਤੁਸੀਂ ਇਹ ਸਵਾਲ ਲੋਕਾਂ ਦਾ ਸਵਾਲ ਸਾਡੇ ਤੱਕ ਲਿਆਂਦਾ ਵੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਅਸ਼'ਲੀਲਤਾ, ਉਹਨੂੰ ਰੋਕਿਆ ਜਾਵੇ। ਪਹਿਲੀ ਗੱਲ ਤਾਂ ਇਹ ਹੈ ਕਿ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਕੋਈ ਅਸ਼'ਲੀਲਤਾ ਨਹੀਂ ਹੈ। ਜੇ ਹੁਣ ਤੁਸੀਂ ਆਪਣੀ ਪੁਆਇੰਟ ਆਫ View ਉਹ ਬਣਾ ਲਿਆ, ਤਾਂ ਫਿਰ ਉਹਦੇ ਵਿੱਚ ਕੋਈ ਮਤਲਬ ਤੁਹਾਨੂੰ ਕਿਸੇ ਤਰ੍ਹਾਂ ਦੇ ਨਾਲ ਅਸੀਂ ਮਰਜ ਨਹੀਂ ਕਰ ਸਕਦੇ ਵੀ ਉਹ ਨਹੀਂ ਹੈ। ਤੁਸੀਂ ਸੋਚ ਲਿਆ, ਤੁਸੀਂ ਉਹਨੂੰ ਅਸ਼'ਲੀਲਤਾ ਨਾਲ ਪੜ੍ਹ ਲਿਆ। ਪਰ ਜੇ ਤੁਸੀਂ ਇਹ ਗੱਲ ਕਹੋ ਵੀ ਦਸ਼ਮ ਗ੍ਰੰਥ ਦੇ ਵਿੱਚੋਂ ਹਟਾ ਦੇਣਾ, ਦੇਖੋ ਗੱਲ ਇਹ ਹੈ, ਇਹ ਪਹਿਲੀ ਗੱਲ ਤਾਂ ਦਸਮ ਗ੍ਰੰਥ ਸਾਹਿਬ ਜੀ ਦਾ ਜਿਹੜਾ ਚਰਿੱਤਰੋਪਾਖਿਆਨ ਦਾ ਵਿਸ਼ਾ ਹੈ, ਉਹ ਇਸਤਰੀ ਦੇ ਉਹ ਰੂਪ ਪ੍ਰਗਟ ਕੀਤੇ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸਤਰੀ ਦੇ ਅਲੱਗ-ਅਲੱਗ ਚਰਿੱਤਰ ਬਿਆਨ ਕੀਤੇ ਆ, ਕਿਰਦਾਰ ਬਿਆਨ ਕੀਤੇ ਆ, ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਹਾਗਣ ਦਾ ਜ਼ਿਕਰ ਹੈ, ਦੁਹਾਗਣ ਦਾ ਜ਼ਿਕਰ ਹੈ, ਸੁਚੱਜੀ ਦਾ ਜ਼ਿਕਰ ਹੈ, ਕੁਚੱਜੀ ਦਾ ਜ਼ਿਕਰ ਹੈ, ਨਾਰ ਦਾ ਜ਼ਿਕਰ ਹੈ, ਕੁਨਾਰ ਦਾ ਜ਼ਿਕਰ ਹੈ, ਸੁਲੱਖਣੀ ਦਾ ਜ਼ਿਕਰ ਹੈ, ਕੁਲੱਖਣੀ ਦਾ ਜ਼ਿਕਰ ਹੈ, ਤੇ ਸੁਹਾਗ ਰੰਡ ਦਾ ਵੀ ਜ਼ਿਕਰ ਹੈ, ਠੀਕ ਹੈ ਨਾ? ਸੋ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਪੰਕਤੀ ਲਿਖੀ ਗਈ ਕਿ ਦੇਹ ਕਿਵਾਰ ਅਨੇਕ ਪਰਦੇ ਮੈਂ, ਪਰਦਾਰਾ ਸੰਗ ਫਾਕੈ, ਚਿੱਤਰਗੁਪਤ ਜਬ ਲੇਖਾ ਮੰਗੈ, ਤਬ ਕੌਣ ਪਰਦਾ ਤੇਰਾ ਢਾਕੈ। ਭਈ ਜਿਹੜਾ ਉਹ ਇਹ ਪੰਕਤੀ ਦਾ ਜਿਹੜਾ ਭਾਵ ਆ, ਇਹ ਦਿੱਤਾ ਕਿੱਥੇ ਹੋਇਆ? ਵੀ ਜਦੋਂ ਤੂੰ ਪਾਪ ਭੋਗਦਾ, ਵਿਕਾਰ ਭੋਗਦਾ ਹੈ। ਇਹ ਗੱਲ ਤਾਂ ਕਲੀਅਰ ਹੈ ਕਿ ਜਿਸ ਬੰਦੇ ਦੀ ਵੀ ਇਸ ਸੰਸਾਰ ਦੇ ਉੱਤੇ ਉਤਪਤੀ ਹੋਈ ਹੈ, ਜਿਹੜਾ ਬੰਦਾ ਵੀ ਜੰਮਿਆ ਹੈ, ਉਹਦੀ ਬਣਤਰ ਦੇ ਵਿੱਚ ਇਹ ਪੰਜ ਵਿਕਾਰ ਉਹਦਾ ਮੁੱਖ ਅੰਗ ਨੇ, ਉਹਦੀ ਬੁਨਿਆਦ ਦਾ ਮੁੱਖ ਵਿਸ਼ਾ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜੇ ਆਪਾਂ ਕਹੀਏ ਕਿ ਕੋਈ ਬੰਦਾ ਕ੍ਰੋਧੀ, ਕ੍ਰੋਧ ਵੀ ਉਹਦੇ ਵਿੱਚ ਹੈ, ਲੋਭ ਵੀ ਉਹਦੇ ਵਿੱਚ ਹੈ, ਹੰਕਾਰ ਵੀ ਉਹਦੇ ਵਿੱਚ ਹੈ, ਮੋਹ ਵੀ ਉਹਦੇ ਵਿੱਚ ਹੈ, ਪਰ ਉਹ ਕਾਮੀ ਨਹੀਂ ਹੈ, ਉਹਦੇ ਅੰਦਰ ਕਾਮ ਦੀ ਭਾਵਨਾ ਨਹੀਂ ਹੈ, ਤਾਂ ਤੁਸੀਂ ਉਹਨੂੰ ਕਹੋਗੇ ਨਾ ਕਿ ਫਿਜ਼ੀਕਲੀ ਅਨਫਿਟ ਹੈ। ਸਮਝੇ ਕਿ ਨਹੀਂ? ਵਿਕਾਰਾਂ ਦਾ ਪ੍ਰਭਾਵ ਹਰ ਇੱਕ ਜੀਵ ਦੇ ਉੱਤੇ, ਈਵਨ ਕਿ ਪਸ਼ੂ ਪੰਛੀਆਂ ਦੇ ਉੱਤੇ ਵੀ ਹੈ, ਕਿਉਂਕਿ ਇਸ ਵਿਕਾਰਾਂ ਦੇ ਵਿੱਚੋਂ ਹੀ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਹੈ। ਤੇ ਇਹਨਾਂ ਵਿਕਾਰਾਂ ਨੂੰ ਜਦੋਂ ਤੁਸੀਂ ਸਤੋਗੁਣੀ ਭਾਵ ਦੇ ਵਿੱਚ ਲੈਂਦੇ ਹੋ, ਜਦੋਂ ਇਹਨਾਂ ਵਿਕਾਰਾਂ ਦੀ ਤੁਸੀਂ ਗਿਆਨ ਦੇ ਸਹਿਤ ਵਰਤੋਂ ਕਰਦੇ ਹੋ, ਤਾਂ ਉਦੋਂ ਇਹ ਤੁਹਾਡੀ ਉਤਪਤੀ ਦਾ ਕਾਰਨ ਬਣਦੇ ਆ। ਤੁਸੀਂ ਦੇਖੋ, ਜੇ ਕਾਮ ਵਿਸ਼ਾ ਨਾ ਹੋਵੇ ਸਾਡੇ ਸਰੀਰ ਦਾ, ਤਾਂ ਅੱਜ ਤੁਸੀਂ ਭਗਵਾਨ ਕ੍ਰਿਸ਼ਨ ਦਾ ਕਿਵੇਂ ਜ਼ਿਕਰ ਕਰ ਸਕੋਗੇ ਵੀ ਉਹ ਉਹਨਾਂ ਦੇ ਪਿਤਾ ਦਾ, ਉਹਨਾਂ ਦੇ ਮਾਤਾ ਜੀ ਦਾ ਕਿਵੇਂ ਜ਼ਿਕਰ ਕਰ ਸਕੋਗੇ? ਜੇ ਤੁਸੀਂ ਭਗਵਾਨ ਰਾਮਚੰਦਰ ਜੀ ਦਾ ਜ਼ਿਕਰ ਕਰੋਗੇ ਤਾਂ ਫਿਰ ਉਹਨਾਂ ਦੇ ਮਾਤਾ ਪਿਤਾ ਦਾ ਜ਼ਿਕਰ, ਉਹ ਕਿੱਦਾਂ ਪੈਦਾ ਹੋਏ ਸਾਡੇ ਏਡੇ ਏਡੇ ਅਵਤਾਰ? ਇਹ ਵੀ ਇਸੇ ਵਿਸ਼ੇ ਕਰਨ ਨਾਲ ਹੀ ਪੈਦਾ ਹੋਏ ਨਾ। ਜਦੋਂ ਉਸ ਵਿਸ਼ੇ ਨੂੰ ਗੰਧਲਾ ਕੀਤਾ ਗਿਆ, ਦੇਖੋ ਜਦੋਂ ਕ੍ਰੋਧ ਗੰਧਲਾ ਹੋ ਜਾਂਦਾ ਤਾਂ ਉਹ ਕਿੰਨਾ ਭਿਆਨਕ ਰੂਪ ਧਾਰਨ ਕਰ ਲੈਂਦਾ, ਠੀਕ ਹੈ ਨਾ। ਜਦੋਂ ਲਾਲਸਾ ਗੰਧਲੀ ਹੋ ਜਾਂਦੀ ਹੈ, ਉਦੋਂ ਉਹ ਤ੍ਰਿਸ਼ਨਾ ਦਾ ਰੂਪ ਧਾਰਨ ਕਰ ਲੈਂਦੀ ਹੈ, ਠੀਕ ਹੈ ਨਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਦੋਂ ਗੰਧਲਾ ਹੋ ਜਾਂਦਾ ਤਾਂ ਹੰਕਾਰ ਦਾ ਕੀ ਰੂਪ ਬਣਦਾ ਦੇਖੋ ਤੁਸੀਂ। ਹੰਕਾਰ ਦਾ ਕਿੰਨਾ ਭੈੜਾ ਰੂਪ ਬਣਦਾ ਕਿ ਹੰਕਾਰੀ ਹੋ ਕੇ ਮਨੁੱਖ ਸਿੱਧਾ ਰੱਬ ਹੀ ਬਣ ਜਾਂਦਾ, ਰੱਬ ਨੂੰ ਭੁੱਲ ਜਾਂਦਾ। ਹਰਨਾਕਸ਼ ਕਹਿੰਦਾ ਸੀ ਕਿ ਮੈਂ ਹੀ ਰੱਬ ਹਾਂ। ਤੇ ਤੁਸੀਂ ਦੇਖੋ ਰੋਜ਼ ਗੁਰਬਾਣੀ 'ਚ ਪੜ੍ਹਿਆ ਜਾਂਦਾ ਹੈ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ। ਮਤਲਬ ਹੰਕਾਰ ਦਾ ਰੂਪ ਦੇਖੋ, ਰੱਬ ਨੂੰ ਭੁੱਲ ਰਿਹਾ, ਤਾਂ ਉਹਦਾ ਚਰਿੱਤਰ ਵੀ ਦੱਸਿਆ ਵੀ ਇਸ ਤਰ੍ਹਾਂ ਰੱਬ ਨੂੰ ਭੁੱਲ ਜਾਂਦਾ। ਇਸੇ ਤਰ੍ਹਾਂ ਕਾਮ ਦਾ ਜਦੋਂ ਚਰਿੱਤਰ ਬਿਆਨ ਕਰਦੇ ਆ ਨਾ, ਉਦੋਂ ਉਸ ਨੂੰ ਡਿਫਾਈਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਕੁਲੱਖਣੀ ਨਾਰ ਆ, ਜੋ ਦੁਹਾਗਣ ਨਾਰ ਆ, ਜੋ ਕੁਚੱਜੀ ਨਾਰ ਆ, ਜੋ ਕੁਨਾਰ ਦਾ ਜਿਹੜਾ ਪਰਿਭਾਸ਼ਾ, ਉਹ ਮਹਾਰਾਜ ਜੀ ਨੇ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਜ਼ਿਕਰ ਕੀਤੀ ਹੈ। ਤੇ ਜੇ ਦੂਸਰੀ ਗੱਲ ਕਹੀ ਹੈ ਕਿ ਅਸ਼'ਲੀਲਤਾ, ਦੇਖੋ ਅਸ਼'ਲੀਲਤਾ ਤੁਸੀਂ ਆਪਣੀਆਂ ਜੇ ਅੱਖਾਂ ਨਾਲ ਨਹੀਂ ਦੇਖਣਾ ਪਸੰਦ ਕਰਦੇ, ਭਾਵ ਕਿ ਜੋ ਅਸ਼'ਲੀਲਤਾ ਆਪਾਂ ਮੋਬਾਈਲਾਂ ਦੇ ਵਿੱਚ ਜਾਂ ਟੀਵੀਆਂ ਵਿੱਚ ਕਹਿੰਦੇ ਆ ਵੀ ਇਹ ਅਸ਼'ਲੀਲਤਾ ਨਹੀਂ ਹੋਣੀ ਚਾਹੀਦੀ, ਪਰ ਇੰਨੇ ਨਾਲ ਅਸ਼'ਲੀਲਤਾ ਖਤਮ ਤਾਂ ਨਹੀਂ ਹੋ ਗਈ, ਅਸ਼'ਲੀਲਤਾ ਤੋਂ ਅਸੀਂ ਮੁਨਕਰ ਤਾਂ ਨਹੀਂ ਹੋ ਗਏ। ਅਸੀਂ ਸ੍ਰਿਸ਼ਟੀ ਪੈਦਾ ਕਰਦੇ ਹਾਂ, ਇਸੇ ਵਿੱਚੋਂ ਹੀ ਪੈਦਾ ਕਰਦੇ ਹਾਂ। ਸੋ ਇਸ ਲਈ ਜਿਹੜੀ ਅਸ਼'ਲੀਲਤਾ ਹੈ, ਉਸ ਅਸ਼'ਲੀਲਤਾ ਨੂੰ ਜੇ ਤੁਸੀਂ ਦੇਖਣਾ ਨਹੀਂ ਪਸੰਦ ਕਰਦੇ ਤਾਂ ਉਹ ਵਿਸ਼ਾ ਉਵੇਂ ਦਾ ਉਵੇਂ ਹੀ ਬਰਕਰਾਰ ਹੈ, ਕਾਮ ਦਾ ਵਿਸ਼ਾ ਉਵੇਂ ਹੀ ਬਰਕਰਾਰ ਹੈ। ਅਸ਼'ਲੀਲਤਾ ਬਾਰੇ ਜੇ ਤੁਸੀਂ ਜਾਣਨਾ ਹੋਵੇ, ਅਸ਼'ਲੀਲਤਾ ਨੂੰ ਪੜ੍ਹਨਾ ਹੋਵੇ, ਤੁਹਾਨੂੰ ਪਤਾ ਤਾਂ ਕਿੱਥੋਂ ਤੋਂ ਪੜ੍ਹੋਗੇ ਤੁਸੀਂ, ਕਿਵੇਂ ਦੱਸੋਗੇ? ਤੁਸੀਂ ਜਾਂ ਉਦੋਂ ਬਿਆਨ ਕਰ ਦੋਗੇ, ਬਸ ਇਹੀ ਕਹੋਗੇ ਨਾ ਕਿ ਸਾਰੇ ਸਰੀਰ ਦੇ ਅੰਗ ਇਸਤਰੀਆਂ ਨੰਗੇ ਕਰ ਦਿੰਦੀਆਂ ਜਾਂ ਪੁਰਸ਼। ਅਸ਼'ਲੀਲਤਾ ਉਹਦੇ ਵਿੱਚ ਕਿੱਦਾਂ ਤੁਸੀਂ ਸ਼ਬਦਾਂ ਵਿੱਚ ਬਿਆਨ ਕਰੋਗੇ? ਜਦੋਂ ਅਸ਼'ਲੀਲਤਾ ਦੇ ਅੱਗੇ ਪੜ੍ਹਨਾ ਹੋਏਗਾ, ਤੁਸੀਂ ਗ੍ਰੰਥ ਪੜ੍ਹ ਕੇ ਦੇਖੋ, ਕੋਕ ਸ਼ਾਸਤਰ ਗ੍ਰੰਥ ਆ, ਕੋਕਸਾਰ ਗ੍ਰੰਥ ਸਨਾਤਨ ਮਤ ਦੇ ਗ੍ਰੰਥਾਂ ਦਾ, ਹਿੰਦੂ ਧਰਮ ਦੇ ਗ੍ਰੰਥਾਂ ਦੇ ਵਿੱਚ, ਉਹਦੇ ਵਿੱਚ ਸਾਰਾ ਇਹਦਾ ਹੀ ਬਿਆਨ ਕੀਤਾ ਹੋਇਆ। ਫਿਰ ਤੁਸੀਂ ਚਾਰ ਨਾਰ ਕੀ ਚੌਂਕੜੀ, ਚਾਰ ਪੁਰਸ਼ ਕੀ ਚੌਂਕੜੀ, ਤੁਸੀਂ ਇਹਨਾਂ ਗ੍ਰੰਥਾਂ ਨੂੰ ਪੜ੍ਹੋ, ਇਹਦੇ ਵਿੱਚ ਇਹੀ ਚੀਜ਼ਾਂ ਡਿਫਾਈਨ ਕੀਤੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਵਿਕਾਰ ਤੋਂ ਖਾਲਸੇ ਨੂੰ ਉੱਚਾ ਚੱਕਣ ਲਈ, ਇੱਕ ਉੱਚਾ ਕਿਰਦਾਰ ਪੈਦਾ ਕਰਨ ਲਈ ਉਹ ਸਾਨੂੰ ਕਹਾਣੀਆਂ ਇਸਤਰੀਆਂ ਦੇ ਦਿੱਤੀਆਂ। ਉਹਦੀ ਤਾਂ ਮਤਲਬ ਕਿ ਜੇ ਤੁਸੀਂ ਕਹੋ ਸਿਰਲੇਖ ਤੋਂ ਹੀ ਪਤਾ ਲੱਗ ਰਿਹਾ ਨਾ, ਤ੍ਰਿਆ ਚਰਿੱਤਰ। ਸਿਰਲੇਖ ਦਾ ਕੀ ਮਤਲਬ ਹੈ? ਤ੍ਰਿਆ ਕਹਿੰਦੇ ਇਸਤਰੀ ਨੂੰ, ਚਰਿੱਤਰ ਕਹਿੰਦੇ ਆ ਉਹਦੇ ਕਿਰਦਾਰ ਨੂੰ। ਤਾਂ ਇਸਤਰੀ ਦੇ ਵਿੱਚ ਉਹ ਕਿਰਦਾਰ ਹੈ ਨਹੀਂ। ਜਿਹੜੇ ਕਿਰਦਾਰ ਇਸਤਰੀਆਂ ਦੇ ਮਤਲਬ ਕਿ ਮਹਾਰਾਜ ਸਾਹਿਬ ਜੀ ਨੇ ਦੱਸੇ ਆ, ਕੁਚੱਜੀ, ਕੁਨਾਰ, ਕੁਲੱਖਣੀ, ਦੁਹਾਗਣ, ਇਹ ਇਸਤਰੀਆਂ ਦੇ ਵਿੱਚ ਕਿਰਦਾਰ ਹੈ ਨਹੀਂ? ਅੱਜ ਦੇਖੋ ਕੈਸੀਆਂ ਕੁਚੱਜੀਆਂ ਕੁਚੱਜੀਆਂ ਇਸਤਰੀਆਂ ਨੇ, ਆਪਣੇ ਪਤੀ ਨੂੰ ਮਾਰ ਰਹੀਆਂ ਨੇ ਜ਼ਹਿਰ ਦੇ ਕੇ, ਆਪਣੇ ਪੁੱਤਰ ਨੂੰ ਮਾਰ ਰਹੀਆਂ ਨੇ, ਆਪਣੀਆਂ ਮਤਲਬ ਬੱਚਿਆਂ ਦੇ ਨਾਲ ਸੇਜ ਸਾਂਝੀ ਕਰ ਰਹੀਆਂ ਨੇ। ਮਤਲਬ ਐਸੀਆਂ ਮਾਵਾਂ ਹੋ ਗਈਆਂ। ਇਹ ਕਿਹੜੇ ਕਿਹੜੇ ਕਿਰਦਾਰ ਨੇ? ਇੱਕ ਸੁਹਾਗਣ ਦਾ ਇਹ ਕਿਰਦਾਰ ਹੈ ਵੀ ਆਪਣੇ ਪਤੀ ਤੋਂ ਬਿਨਾਂ ਕਿਸੇ ਦੂਸਰੇ ਦੇ ਨਾਲ ਸੰਬੰਧ ਰੱਖੇ? ਪਰ ਇਹ ਕਿਰਦਾਰ ਸਮਾਜ ਦਾ ਹਿੱਸਾ ਨਹੀਂ ਹੈ? ਰੋਜ਼ ਅਖਬਾਰਾਂ ਭਰੀਆਂ ਪਈਆਂ। ਸੋ ਜਿਹੜੇ ਪੁਰਸ਼ਾਂ ਦੇ ਕਿਰਦਾਰ ਨੇ, ਉਹ ਕਿਰਦਾਰ ਜਦੋਂ ਅਸੀਂ ਅੱਜ ਅੱਖਾਂ ਨਾਲ ਦੇਖਦੇ ਹਾਂ, ਕਹਿੰਦੇ ਆ ਨਾ ਕਲਯੁਗ ਆ ਗਿਆ, ਤਾਂ ਗੁਰੂ ਸਾਹਿਬ ਜੀ ਨੇ ਉਹ ਪਹਿਲਾਂ ਦੱਸ ਦਿੱਤਾ ਵੀ ਕਲਯੁਗ ਦੇ ਸਰੂਪ ਸੁਲੱਖਣ, ਇਹ ਕਲਯੁਗ ਦੀ ਰਚਨਾ ਹੋਏਗੀ। ਤੇ ਅੱਜ ਆਪਾਂ ਦੇਖ ਕੇ ਹੈਰਾਨ ਹੁੰਨੇ ਆ। ਤੁਸੀਂ ਪਹਿਲਾਂ ਦੇ ਇਤਿਹਾਸ ਦੇ ਵਿੱਚ ਕਦੀ ਸੁਣਿਆ ਕਿ ਕਿਸੇ ਪਿਤਾ ਨੇ ਆਪਣੀ ਪੁੱਤਰੀ ਦੇ ਨਾਲ ਵਿਆਹ ਕਰਾ ਲਿਆ ਹੋਵੇ, ਕਿਸੇ ਸੱਸ ਨੇ ਆਪਣੇ ਜਵਾਈ ਦੇ ਨਾਲ ਵਿਆਹ ਕਰਾ ਲਿਆ ਹੋਵੇ ਜਾਂ ਸੇਜ ਸਾਂਝੀ ਕਰ ਲਈ ਹੋਵੇ, ਕਿਸੇ ਭੈਣ ਨੇ ਆਪਣੇ ਭਰਾ ਦੇ ਨਾਲ? ਪਰ ਲਿਖਿਆ ਤਾਂ ਸਾਨੂੰ ਮਿਲਦਾ ਹੈ ਨਾ। ਇਹਦਾ ਮਤਲਬ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਭਵਿੱਖ ਬਾਰੇ ਅਵੇਅਰ ਕੀਤਾ ਤੇ ਤੁਸੀਂ ਉਹਨੂੰ ਕਿਵੇਂ ਡਿਫਾਈਨ ਕਰ ਦਿੱਤਾ ਵੀ ਚਰਿੱਤਰੋ ਪਛਾਣ ਦੇ ਵਿੱਚ ਅਸ਼'ਲੀ'ਲਤਾ ਹੈ। ਅਸ਼'ਲੀ'ਲਤਾ ਸਾਡੀ ਸੋਚ ਦੀ ਹੈ। ਸੋ ਇਸ ਕਰਕੇ ਗੁਰੂ ਸਾਹਿਬ ਜੀ ਨੇ ਕੋਈ ਅਸ਼'ਲੀ'ਲਤਾ ਨਹੀਂ ਦਿੱਤੀ। ਜੇ ਤੁਸੀਂ ਉਹਨੂੰ ਅੱਖਾਂ ਨਾਲ ਦੇਖਣਾ ਪਸੰਦ ਨਹੀਂ ਕਰਦੇ, ਤਾਂ ਫਿਰ ਵੀ ਉਸ ਵਿਸ਼ੇ ਨੂੰ ਪੜ੍ਹਨ ਵਾਸਤੇ ਤੁਹਾਨੂੰ ਕੋਈ ਨਾ ਕੋਈ ਤਾਂ ਲਿਖਤਾਂ ਚਾਹੀਦੀਆਂ ਹੀ ਹੋਣਗੀਆਂ ਨਾ। ਜਦੋਂ ਤੁਸੀਂ ਉਹ ਦਸ਼ਮ ਗ੍ਰੰਥ ਪੜ੍ਹਦੇ ਹੋ ਤਾਂ ਤੁਹਾਨੂੰ ਉਹ ਚੀਜ਼ਾਂ ਉਹਦੇ ਵਿੱਚ ਪਤਾ ਲੱਗਦੀਆਂ ਨੇ। ਉਹਦੇ ਵਿੱਚ ਕੋਈ ਅਸ਼'ਲੀ'ਲਤਾ ਨਹੀਂ ਹੈ।
ਅਸ਼'ਲੀ'ਲਤਾ ਨਹੀਂ ਹੈ ਸਭ ਕੁਝ। ਇੱਕ ਤੁਸੀਂ ਚਰਿੱਤਰ ਦੀ ਗੱਲ ਕਰ ਰਹੇ ਸੀ।
ਹਾਂ।
ਤੇ ਦਸਮ ਗ੍ਰੰਥ ਸਾਹਿਬ ਚ ਕਿੰਨੇ ਕੁ ਚਰਿੱਤਰ ਦਿੱਤੇ ਹੋਏ ਆ?
405 ਚਰਿੱਤਰ।
405?
405 ਚਰਿੱਤਰ। ਤਾਂ ਉਹ ਚਰਿੱਤਰਾਂ ਦੇ ਵਿੱਚ
405 ਚਰਿੱਤਰ ਔਰਤਾਂ ਬਾਰੇ ਦੱਸੇ?
ਨਹੀਂ ਨਹੀਂ, ਪੁਰਸ਼ਾਂ ਬਾਰੇ। ਮੈਂ ਇਹ ਗੱਲ ਬਹੁਤ ਅੱਛਾ ਤੁਸੀਂ ਕੁਐਸਚਨ ਕੀਤਾ। ਮੈਂ ਵੈਸੇ ਵੀ ਆਪਣੇ ਵੱਲੋਂ ਵੀ ਦੱਸਣ ਲੱਗਾ ਸੀ ਕਿ ਉਹਦੇ ਵਿੱਚ ਪੁਰਸ਼ ਚਰਿੱਤਰ ਵੀ ਨੇ। ਤਕਰੀਬਨ 35 ਤੋਂ ਮੇਰੇ ਲਿਖੇ ਹੋਏ ਨੇ, ਮੇਰਾ ਰਿਸਰਚ ਸੀ ਉਹਦੇ ਉੱਤੇ, 35 ਤੋਂ 40 ਤੱਕ ਦੇ ਜਿਹੜੇ ਮਤਲਬ ਕਿ ਚਰਿੱਤਰ ਨੇ, ਉਹ ਪੁਰਸ਼ ਚਰਿੱਤਰ ਵੀ ਨੇ। ਸੋ ਮਤਲਬ ਗੁਰੂ ਸਾਹਿਬ ਜੀ ਨੇ ਉਸ ਮਤਲਬ ਕਾਮ ਦੀ ਪਰਿਭਾਸ਼ਾ ਨੂੰ ਕਰਦਿਆਂ ਹੋਇਆਂ ਉਹਦੀ ਅਤ ਨੀਵੇਂ ਦਰਜੇ ਦੀ ਜਿਹੜੀ ਕਿਰਦਾਰ ਆ ਕਾਮ ਦਾ, ਉਹ ਪੁਰਸ਼ਾਂ ਦੇ ਵਿੱਚ ਕਿੱਥੇ ਤੱਕ ਡਿੱਗ ਗਿਆ ਤੇ ਇਸਤਰੀਆਂ ਦੇ ਵਿੱਚ ਕਿੱਥੇ ਤੱਕ ਡਿੱਗ ਗਿਆ ਤੇ ਕਿੱਥੇ ਤੱਕ ਡਿੱਗ ਜਾਏਗਾ। ਭਵਿੱਖ ਵਚਨ ਵੀ ਹੈ।
ਭਵਿੱਖ।
ਭਵਿੱਖਤ ਵਚਨ, ਬਿਲਕੁਲ। ਤੁਸੀਂ ਕਲਕੀ ਅਵਤਾਰ ਪੜ੍ਹ ਕੇ ਦੇਖੋ।